ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਅੱਜ ਹਰਿਆਣੇ ਦੀ ਸਟੇਟ ਕਮੇਟੀ ਦੀ ਬਕਾਇਦਾ ਮੀਟਿੰਗ ਹੋਈ ਹੈ, ਜਿਹੜੀ ਜਨਰਲ ਬੋਡੀ ਤੌਰ ਤੇ ਆਪਾਂ ਕੀਤੀ ਹੈ। 24 ਮਈ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਦੇ ਉੱਪਰ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸਥਾਪਨਾ ਦਿਵਸ ਦੇ ਉੱਪਰ ਇੱਕ ਵਿਸ਼ਾਲ ਜਿਹੜੀ ਰੈਲੀ ਤੇ ਇੱਕ ਕਨਵੈਨਸ਼ਨ ਕਰ ਰਹੇ ਹਾਂ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਵਿੱਚ, ਜਿਹਦੀ ਤਿਆਰੀ ਨੂੰ ਲੈ ਕੇ ਅਸੀਂ ਹਰਿਆਣੇ ਦੇ ਵਿੱਚ ਜਿਹੜੀ ਹੈ ਮੀਟਿੰਗ ਕੀਤੀ ਹੈ, ਜਿਹਦੇ ਬਾਰੇ ਦੇ ਵਿੱਚ ਰਣਜੀਤ ਜਿਹੜੇ ਹੈ ਸਾਡੇ ਹਰਿਆਣੇ ਦੀ ਸਟੇਟ ਕਮੇਟੀ ਦੇ ਵਿੱਚ ਕੰਮ ਕਰਦੇ ਆ, ਉਹ ਦੱਸਣਗੇ ਵੀ ਕਿਸ ਪ੍ਰਕਾਰ ਦੇ ਨਾਲ ਇੱਕ ਵੱਡਾ ਜੱਥਾ ਇਸ ਇਲਾਕੇ ਦੇ ਵਿੱਚ, ਹਰਿਆਣੇ ਦੇ ਵਿੱਚ ਅਲੱਗ-ਅਲੱਗ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਕੇ ਵੱਡਾ ਜੱਥਾ ਜਿਹੜਾ ਇੱਥੋਂ ਤਿਆਰ ਕਰਕੇ ਰੈਲੀ ਜਿਹੜੀ ਜਲੰਧਰ ਰੈਲੀ ਕੀਤੀ ਜਾ ਰਹੀ ਹੈ, ਉਹਦੇ ਵਿੱਚ ਲੈ ਕੇ ਸ਼ਾਮਲ ਹੋਣਗੇ। ਜਿਹੜੀਆਂ ਸਰਕਾਰਾਂ ਲਗਾਤਾਰ ਬੇਰੁਜ਼ਗਾਰੀ, ਨਸ਼ਾ ਪਰੋਸਦੀਆਂ, ਉਹਨਾਂ ਸਰਕਾਰਾਂ ਦੇ ਵਿਰੁੱਧ ਸੰਘਰਸ਼ ਹੋਰ ਤਿੱਖਾ ਕਰਨਗੇ ਤੇ ਜਿਹੜੀ ਦੋ ਜਿਹੜੀ ਰਾਜਾਂ ਕਹਿ ਲਈਏ ਦੇਸ਼ਾਂ ਦੀ ਜਿਹੜੀ ਹੈ ਜੰਗ ਇੱਕ ਸਾਡੇ ਉੱਪਰ ਥੋਪੀ ਜਾ ਰਹੀ ਹੈ, ਕਿਰਤੀ ਲੋਕਾਂ ਦੇ ਉੱਪਰ ਹੈ, ਉਹ ਜੰਗਬੰਦੀ ਵੀ ਹੋਵੇ, ਇਹਦੀ ਵੀ ਲਗਾਤਾਰ ਸੰਗਠਨ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ। ਰਣਜੀਤ ਜੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨਗੇ ਤਾਂ ਕਿ ਪੰਜਾਬ ਤੇ ਭਾਰਤ ਭਰ ਦੇ ਨੌਜਵਾਨਾਂ ਤੱਕ ਇਹ ਗੱਲ ਇਸ ਵੀਡੀਓ ਦੇ ਮਾਧਿਅਮ ਦੇ ਨਾਲ ਪਹੁੰਚੇ ਵੀ ਨੌਜਵਾਨ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਝੰਡੇ ਦੇ ਹੇਠ ਜਥੇਬੰਦ ਹੋ ਕੇ ਲਗਾਤਾਰ ਸੰਘਰਸ਼ ਦੇ ਮੈਦਾਨ ਦੇ ਵਿੱਚ ਆ ਰਹੇ ਹੈ ਤੇ ਵੱਡੀ ਗਿਣਤੀ ਦੇ ਵਿੱਚ 24 ਮਈ ਦੇ ਇਕੱਠ ਨੂੰ ਤਕੜਾ ਕਰਨ ਦੇ ਲਈ ਯੋਗਦਾਨ ਵੀ ਪਾ ਰਹੇ ਹੈ। ਰਣਜੀਤ ਜੀ ਤੁਹਾਡੇ ਨਾਲ ਜਿਹੜੀ ਆ ਉਹ ਗੱਲਬਾਤ ਸਾਂਝੀ ਕਰਦੇ ਆ।
ਇਨਕਲਾਬ ਜਿੰਦਾਬਾਦ। ਮੈਂ ਰਣਜੀਤ ਅਲੀਕਾ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਅਲੀਕਾ। ਤਾਂ ਅੱਜ 10 ਤਰੀਕ ਨੂੰ ਜਿਹੜੀ ਅਲੀਕਾ ਦੇ ਵਿੱਚ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਮੁੱਖ ਅਧਿਅਕਸ਼ਤਾ ਕਾਮਰੇਡ Dharminder Mukerian ਨੇ ਕਰੀ ਹੈ। ਤਾਂ ਜਿਸ ਦੇ ਵਿੱਚ 24 ਮਈ ਨੂੰ ਲੈ ਕੇ ਇੱਕ ਵੱਡਾ ਸੁਨੇਹਾ ਹਰਿਆਣੇ ਦੇ ਨੌਜਵਾਨਾਂ ਨੂੰ ਦਿੱਤਾ ਹੈ ਤੇ ਆਉਣ ਵਾਲੇ 24 ਮਈ ਨੂੰ ਸ਼ਹੀਦ ਕਰਤਾਰ ਸਿੰਘ ਸਰਾਭਾ ਹੋਰਾਂ ਜੀ ਦੇ ਜਨਮ ਦਿਵਸ ਨੂੰ ਲੈ ਕੇ 24 ਮਈ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਮੀਟਿੰਗ ਰੱਖੀ ਹੈ। ਤਾਂ ਮੀਟਿੰਗ ਦੇ ਵਿੱਚ ਉਸ ਤੋਂ ਪਹਿਲਾਂ ਹਰਿਆਣੇ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਜੋ ਜਥੇਬੰਦੀਆਂ ਦਾ ਨਿਰਮਾਣ ਕਰਨਾ ਹੈ, ਤਾਂ ਜਿੱਥੇ ਵੀ ਜਥੇਬੰਦੀ ਕੰਮ ਕਰ ਰਹੀ ਹੈ ਉਹਨਾਂ ਦੀ ਮੀਟਿੰਗ ਕਰਵਾ ਕੇ ਤੇ ਹੋਰ ਮੈਂਬਰਸ਼ਿਪ ਦਾ ਵਾਧਾ ਕਰਕੇ ਆਉਣ ਵਾਲੀ 24 ਮਈ ਨੂੰ ਸਵੇਰੇ ਸਾਂਝਰੇ ਜਿਹੜਾ ਹੈ ਉਹ ਦੇਸ਼ ਭਗਤ ਯਾਦਗਾਰ ਹਾਲ ਦੇ ਲਈ ਵਿੱਚ ਇੱਕ ਵੱਡਾ ਜੱਥਾ ਜਿਹੜਾ ਰਵਾਨਾ ਹੋਣਾ ਹੈ।
ਇਹ ਰਣਜੀਤ ਹੋਣਾਂ ਨੇ ਤੁਹਾਡੇ ਨਾਲ ਗੱਲ ਕੀਤੀ ਹੈ। ਮੇਰੇ ਨਾਲ ਜਿਹੜੇ ਆ ਸਟੇਟ ਦੇ ਸਾਡੇ ਸੈਕਟਰੀ ਹੈ ਹਰਪ੍ਰੀਤ ਜੀ, ਉਹ ਵੀ ਆਪਣਾ ਸੁਨੇਹਾ ਜਿਹੜਾ ਆ ਤੁਹਾਡੇ ਨਾਲ ਸਾਂਝ ਪਾਉਣਗੇ। ਹਰਪ੍ਰੀਤ ਅਲੀਕਾ ਜੀ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਰਪ੍ਰੀਤ ਅਲੀਕਾ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਹਰਿਆਣਾ ਦਾ ਜਨਰਲ ਸੈਕਟਰੀ। ਸੋ ਜਿਵੇਂ ਕਿ ਸਾਥੀ ਰਣਜੀਤ ਨੇ ਦੱਸਿਆ, 24 ਮਈ ਨੂੰ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਵਸ ਨੂੰ ਲੈ ਕੇ ਨੌਜਵਾਨ ਸਭਾ ਹਰਿਆਣਾ ਪੰਜਾਬ ਵੱਲੋਂ ਇੱਕ ਵੱਡੀ ਰੈਲੀ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਵਿਖੇ ਕੀਤੀ ਜਾ ਰਹੀ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਹਰਿਆਣੇ ਦੇ ਵਿੱਚੋਂ ਉਸ ਰੈਲੀ ਦੇ ਵਿੱਚ ਲੈ ਕੇ ਜਾਇਆ ਜਾ ਸਕੇ। ਉਸ ਤੋਂ ਪਹਿਲਾਂ ਅਸੀਂ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਮੀਟਿੰਗਾਂ ਕਰਾਂਗੇ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਨੌਜਵਾਨਾਂ ਨੂੰ ਇਸ ਮਸਲਿਆਂ ਨੂੰ ਲੈ ਕੇ ਜਾਗਰੂਕ ਕਰਕੇ ਉਸ ਰੈਲੀ ਦੇ ਵਿੱਚ ਸ਼ਾਮਿਲ ਕੀਤਾ ਜਾ ਸਕੇ। ਦੂਸਰੀ ਗੱਲ ਜਿਹੜੀ ਇਹ ਹੈ ਵੀ ਜਿਹੜੀ ਦੋ ਦੇਸ਼ਾਂ ਦੀ ਆਪਸੀ ਜੰਗ ਲੱਗ ਰਹੀ ਹੈ, ਜਿਹਦੇ ਨਾਲ ਕਿਰਤ ਕਰਨ ਵਾਲੇ ਲੋਕਾਂ ਨੂੰ, ਕਿਸਾਨਾਂ ਨੂੰ ਜਾਂ ਮਜ਼ਦੂਰਾਂ ਨੂੰ ਜਿਹੜਾ ਨੁਕਸਾਨ ਹੋ ਰਿਹਾ, ਉਸ ਜੰਗ ਨੂੰ ਵੀ ਅਸੀਂ ਰੋਕਣ ਦੇ ਲਈ ਅਪੀਲ ਕਰ ਰਹੇ ਹਾਂ ਲਗਾਤਾਰ ਪ੍ਰਸ਼ਾਸਨ ਨੂੰ ਵੀ, ਸਰਕਾਰਾਂ ਨੂੰ ਵੀ, ਵੀ ਇਹ ਜੰਗਬੰਦੀ ਕੀਤੀ ਜਾ ਸਕੇ, ਇਹ ਸਾਰਾ ਜਿਹੜਾ ਸਮਝੌਤਾ ਇਹਨੂੰ ਬੈਠ ਕੇ ਨਿਪਟਾਇਆ ਜਾ ਸਕੇ।
ਇਹ ਗੱਲਬਾਤ ਹਰਿਆਣੇ ਤੋਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਤੇ ਅਸੀਂ ਇਹ ਸੁਨੇਹਾ ਦੇ ਰਹੇ ਹਾਂ ਵੀ ਆਓ 24 ਮਈ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਤੇ ਇੱਕ ਵਿਸ਼ਾਲ ਇਕੱਠ ਕੀਤਾ ਜਾਵੇ, ਤਾਂ ਕਿ ਪਤਾ ਲੱਗ ਸਕੇ ਵੀ ਭਾਰਤ ਭਰ ਦੇ ਨੌਜਵਾਨ ਸੰਘਰਸ਼ਮਈ ਹੈ, ਜਥੇਬੰਦ ਹੋ ਕੇ ਲਗਾਤਾਰ ਭਗਤ ਸਿੰਘ ਦੀ ਵਿਚਾਰਧਾਰਾ ਦੇ ਰਾਹ ਦੇ ਉੱਪਰ ਲੋਕਾਂ ਨੂੰ ਵੱਧ ਤੋਂ ਵੱਧ ਜਥੇਬੰਦ ਹੋ ਕੇ ਸੰਘਰਸ਼ਾਂ ਦੇ ਵਿੱਚ ਆਉਣ ਦੇ ਲਈ ਸੁਨੇਹਾ ਦੇ ਰਹੇ ਆ। ਅਸੀਂ ਆਸ ਕਰਦੇ ਹਾਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਤੁਸੀਂ ਪੁੱਜਦਾ ਕਰੋਗੇ ਤੇ ਇਹ ਸੁਨੇਹਾ ਘਰ ਘਰ ਲੈ ਕੇ ਜਾਓਗੇ ਵੀ ਆਓ ਘਰਾਂ ਦੇ ਵਿੱਚ ਬੈਠਣ ਦੀ ਬਜਾਏ ਸੰਘਰਸ਼ਾਂ ਦੇ ਮੈਦਾਨ ਲੱਭੀਏ ਤੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢ ਕੇ ਰੁਜ਼ਗਾਰ ਪ੍ਰਾਪਤੀ ਲਈ ਵੱਡੇ ਸੰਘਰਸ਼ਾਂ ਦੀ ਜਿਹੜੀ ਹੈ ਤਿਆਰੀ ਕਰੀਏ। ਧੰਨਵਾਦ ਸਾਥੀਓ।